ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਸਾਰਿਆਂ ਨੂੰ ਇੱਕ ਇਹੀ ਗੱਲ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਅੱਜ ਸਰਦਾਰ Sukhbir Singh Badal ਜੀ ਨਾਲ ਖੜਨਾ ਚਾਹੀਦਾ ਹੈ, ਕਿਉਂਕਿ ਵਕਤ ਚੰਗੇ ਮਾੜੇ ਆਉਂਦੇ ਰਹਿੰਦੇ ਹੈ ਅਤੇ ਪਾਰਟੀਆਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ, ਪਰ ਜਿਹੜੀ ਪਾਰਟੀ ਤੁਹਾਡੇ ਹਮੇਸ਼ਾ ਤੁਹਾਡੇ ਨਾਲ ਖੜੀ ਹੈ ਤੇ ਸਾਨੂੰ ਵੀ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ। ਇਹ ਨਹੀਂ ਹੈ ਕਿ ਜਦੋਂ ਪਾਰਟੀ ਦੇ ਚੰਗੇ ਦਿਨ ਹੈ ਤਾਂ ਅਸੀਂ ਉਹਨਾਂ ਦੇ ਨਾਲ ਆ ਤੇ ਜਦੋਂ ਥੋੜੇ ਮਾੜੇ ਦਿਨ ਆ ਗਏ ਹੈ ਤਾਂ ਅਸੀਂ ਉਹਨਾਂ ਤੋਂ ਭੱਜਣ ਲੱਗ ਜਾਈਏ। ਇਹ ਸਾਡੇ ਲਈ ਬਹੁਤ ਚੰਗੀ ਗੱਲ ਨਹੀਂ ਹੈਗੀ ਹੈ। ਤਾਂ ਸਾਨੂੰ ਇਹ ਚਾਹੀਦਾ ਕਿ ਜੇਕਰ ਕੋਈ ਮਨਮੁਟਾਵ ਵੀ ਸਾਡੇ ਆਪਸ ਵਿੱਚ ਕੋਈ ਹੈਗੇ ਹੈ ਤਾਂ ਸਾਨੂੰ ਉਹ ਬੈਠ ਕੇ ਨਿਪਟਾ ਲੈਣੇ ਚਾਹੀਦੇ ਹੈ। ਤਾਂ ਆਪਣਾ ਢਿੱਡ ਨੰਗਾ ਕਰਨ ਵਾਲੀ ਗੱਲ ਹੁੰਦੀ ਹੈ, ਇਸ ਲਈ ਸਾਨੂੰ ਆਪਸ 'ਚ ਬੈਠ ਕੇ ਹੀ ਸਭ ਸਾਰਾ ਕੁਝ ਨਿਬੇੜ ਲੈਣਾ ਚਾਹੀਦਾ ਹੈ। ਤੇ ਪਾਰਟੀ ਇਹ ਜਿਹੜੀ ਇੱਕ ਬਹੁਤ ਵੱਡਾ ਥੰਮ ਹੈ ਇਹ ਅਤੇ ਬਹੁਤ ਵੱਡਾ ਪੇੜ ਹੈ Shiromani Akali Dal. ਇਹਦੀਆਂ ਸ਼ਾਖਾਵਾਂ, ਇਹਦੀਆਂ ਜੜ੍ਹਾਂ ਬਹੁਤ ਮਜ਼ਬੂਤ ਨੇ ਅਤੇ ਇਹਦੇ ਜਿਹੜੇ ਪੱਤੇ ਨੇ ਉਹ ਬਹੁਤ ਨੇ ਤੇ ਕੁਝ ਪੱਤੇ ਪੀਲੇ ਪੈ ਕੇ ਝੜ ਜਾਂਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜੀ ਪਾਰਟੀ ਹੈ ਉਹ ਜਾਂ ਪੇੜ ਹੈ ਉਹ ਖਤਮ ਹੋ ਜਾਂਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।